ਸੱਚਾ ਸੌਦਾ ਕੀਤਾ ਨਾ, ਉਹ ਸੀ ਤ੍ਰੈ ਸੂਤਰੀ ਧਰਮ ਆਦੇਸ਼। ਧਰਮ ਦੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਜਦੋਂ ਪਾਤਸ਼ਾਹ ਦੀ ਉਮਰ ਵਡੇਰੀ ਹੋਣ ਲੱਗੀ ਤਾਂ ਮਾਂ ਪਿਓ ਨੂੰ ਫਿਕਰ ਹੁੰਦਾ ਵੀ ਜਿਹੜੇ ਬੱਚੇ ਦੇ ਉਲੰਭੇ ਆਉਣ ਲੱਗ ਪੈਣ, ਪਿਓ ਇਹ ਕਹਿੰਦਾ ਵੀ ਹੁਣ ਇਹਨੂੰ ਕੰਮ ਤੇ ਲਾਓ, ਉਲੰਭੇ ਜੋ ਆਉਣ ਲੱਗ ਪਏ। ਜਿਹਦੇ ਉਲੰਭੇ ਆਉਣ ਲੱਗ ਜਾਣ, ਪਿਓ ਕਹਿੰਦਾ ਕੰਮ ਤੇ ਲਾਓ। ਪਿਤਾ ਮਹਿਤਾ ਕਾਲੂ ਜੀ ਨੇ ਉਸੇ ਨਜ਼ਰੀਏ ਨਾਲ ਵੇਖਿਆ, ਹੁਣ ਨਾਨਕ ਦਾ ਉਲੰਭਾ ਆਉਂਦਾ ਹੈ, ਕਦੇ ਸੱਤ ਅੱਠ ਸਾਲ ਦੀ ਉਮਰ ਵਿੱਚ ਬ੍ਰਾਹਮਣ ਨੂੰ ਚੈਲੰਜ ਕਰ ਦਿੰਦਾ ਹੈ, ਮੈਂ ਜਨੇਊ ਨਹੀਂ ਪਾਉਣਾ, ਇਹ ਜੰਜੂ ਮੇਰੇ ਵਾਸਤੇ ਹੈ, ਤਾਂ ਮੇਰੀ ਭੈਣ ਬੇਬੇ ਨਾਨਕੀ ਦੇ ਕਿਉਂ ਨਹੀਂ ਪਾਇਆ? ਪੰਡਤ ਕੋਲ ਕੋਈ ਸਵਾਲ ਨਹੀਂ ਸੀ, ਜਵਾਬ ਨਹੀਂ ਸੀ ਉਹਦਾ ਸਵਾਲ ਦਾ, ਨਿਰੁੱਤਰ ਹੋ ਗਿਆ। ਜਦੋਂ ਕਿਹਾ ਜੇ ਜਨੇਊ ਦਇਆ ਕਪਾਹ ਸੰਤੋਖ ਸੂਤ ਦਾ ਹੈ ਤਾਂ ਪਾ ਦਿਓ। ਉਹ ਤੋਂ ਬਾਅਦ ਕਿਹਾ ਚੱਲ ਤੂੰ ਕਿਰਤ ਵਿਰਤ ਕੋਈ ਕੰਮ ਕਰ, ਮੱਝਾਂ ਚਾਰਨੀਆਂ ਛੱਡੀਆਂ, ਖੇਤ ਉੱਜੜ ਗਏ, ਉਲੰਭਾ ਆਉਂਦਾ। ਜਦੋਂ ਉਲੰਭੇ ਸ਼ੁਰੂ ਹੋ ਗਏ, ਉਹਨਾਂ ਕਿਹਾ ਕੰਮ ਚਲਾ ਦਈਏ। ਕੀ ਕੀਤਾ? ਵੀਹ ਰਜਤ ਪਣ ਦਿੱਤੇ, ਬੇਟਾ ਕੋਈ ਸੌਦਾ ਕਰੋ, ਵਪਾਰ ਕਰੋ। ਉਹ ਵੀਹ ਰਜਤ ਪਣ ਉਸ ਵਕਤ ਦੀ ਬਹੁਤ ਵੱਡੀ ਅਮਾਉਂਟ ਹੈ। ਵੀਹ ਰਜਤ ਪਣ ਕੋਈ ਵੀਹ ਰੁਪਈਏ ਨਹੀਂ ਜਿਹਨੂੰ ਆਪਾਂ ਕਹਿੰਦੇ ਵੀਹ ਰੁਪਈਏ। ਵੀਹ ਰਜਤ ਪਣ ਇਹ ਹੈ ਜਿਵੇਂ ਕੋਈ ਬਹੁਤ ਅਮੀਰ ਪਿਓ ਜਿਹੜਾ ਹੈ ਆਪਣੇ ਬੱਚੇ ਨੂੰ ਬਹੁਤ ਪੈਸਾ ਦੇ ਕੇ ਕਵੇ ਵਪਾਰ ਵਿੱਚ ਸ਼ੁਰੂ ਕਰੋ। ਅੱਜ ਤੁਸੀਂ ਉਹਦੀ ਅਕਾਊਂਟ ਕਰਕੇ ਜਿਹੜੀ ਵੈਲਿਊ ਹੈ ਉਸ ਵਕਤ ਦੇ ਵੀਹ ਰਜਤ ਪਣ ਦੀ, ਤੁਹਾਨੂੰ ਕੰਪੇਅਰ ਕਰਕੇ ਵੇਖਿਓ ਅੱਜ ਦੀ ਅਮਾਉਂਟ ਨਾਲ, ਦੋ ਕਰੋੜ ਤੋਂ ਵੱਧ ਰੁਪਈਆ ਬਣਦਾ ਹੈ। ਦੋ ਕਰੋੜ ਰੁਪਈਆ ਜਿਵੇਂ ਦਿੱਤਾ ਹੋਵੇ, ਲੈ ਵੇ ਕੋਈ ਬਿਜ਼ਨਸ ਵਪਾਰ ਕਰ। ਅੱਜ ਵੀ ਵੱਡੇ ਵੱਡੇ ਬੰਦੇ ਆਪਣੇ ਬੱਚਿਆਂ ਨੂੰ ਦੋ ਦੋ ਚਾਰ ਚਾਰ ਕਰੋੜ ਰੁਪਈਆ ਇਨਵੈਸਟ ਕਰਦੇ ਨੇ ਵਿੱਚ ਵਪਾਰ ਦੇ। ਜਦੋਂ ਵੀਹ ਰਜਤ ਪਣ ਭਾਵ ਦੋ ਕਰੋੜ ਦੇ ਬਰਾਬਰ ਇੰਨੀ ਮਹਿੰਗੀ ਵੈਲਿਊ ਪੈਸੇ ਦੀ, ਉਸ ਵਕਤ ਪੈਸੇ ਦਿੱਤੇ, ਲਓ ਕੋਈ ਸੌਦਾ ਕਰੋ, ਆਸ ਸੀ ਵੀਹਾਂ ਦੇ ਚਾਲੀ ਬਣਾ ਕੇ ਲਿਆਉਣਗੇ। ਪਾਤਸ਼ਾਹ ਚਲੇ ਗਏ। ਹੁਣ ਕੀ ਹੁੰਦਾ ਹੈ, ਚੂੜਕਾਣੇ ਦੀ ਜੂਹ ਉੱਥੋਂ ਕੁਝ ਮੀਲ ਦੀ ਵਿੱਥ ਉੱਤੇ ਹੈ। ਜਦੋਂ ਤੁਸੀਂ ਪਾਕਿਸਤਾਨ ਕੋਈ ਗਿਆ ਤਾਂ ਦਰਸ਼ਨ ਕਰਿਓ। ਉੱਥੇ ਝਿੜੀ ਸੀ ਇੱਕ, ਝਿੜੀ ਸਮਝਦੇ ਹੋ, ਸੰਘਣੇ ਦਰਖਤਾਂ ਦੀ ਛਾਂ, ਉਹਦੇ ਵਿੱਚ ਸਾਧੂ ਰਹਿੰਦੇ ਸਨ। ਹਜ਼ੂਰ ਨੇ ਲੰਗਰ ਸ਼ੁਰੂ ਕਰਤਾ, ਭਾਈ ਮਰਦਾਨਾ ਬਾਲਾ ਨਾਲ ਨੇ, ਲੰਗਰ ਸ਼ੁਰੂ ਹੋ ਗਿਆ। ਸਵੇਰ ਤੋਂ ਸ਼ਾਮ ਤੱਕ ਪ੍ਰਸ਼ਾਦਾ ਚੱਲਦਾ ਰਿਹਾ। ਅਗਲੇ ਦਿਨ ਲੰਗਰ ਫਿਰ ਸ਼ੁਰੂ ਕਰ ਦਿੱਤਾ। ਸਾਧੂਆਂ 'ਚ ਰੌਲਾ ਪੈ ਗਿਆ, ਕੋਈ ਅਮੀਰ ਬੰਦਾ ਆਇਆ, ਲੰਗਰ ਚਲਾ ਰਿਹਾ ਹੈ, ਵਧੀਆ ਪਕਵਾਨ ਖਿਲਾ ਰਿਹਾ ਹੈ। ਸਾਧੂ ਹੋਰ ਇਕੱਠੇ ਹੋ ਗਏ। ਜਿੱਥੇ ਦੋ ਤਿੰਨ ਦਿਨ ਲੰਗਰ ਚੱਲੇ, ਲੋਕਾਂ ਦੀ ਭੀੜ ਵੱਧ ਜਾਂਦੀ ਹੈ। ਤੀਜੇ ਦਿਨ ਲੰਗਰ ਫਿਰ ਚੱਲਿਆ। ਤਿੰਨ ਦਿਨ ਖੂਬ ਭੋਜਨ ਪ੍ਰਸ਼ਾਦਾ ਲੰਗਰ ਪਕਵਾਨ ਚੱਲਦੇ ਰਹੇ, ਸੈਂਕੜੇ ਸਾਧੂ ਇਕੱਠੇ ਹੋ ਗਏ। ਚੌਥੇ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਫਿਰ ਸੱਚਾ ਸੌਦਾ ਕੀਤਾ, ਸੱਚਾ ਸੌਦਾ। ਇਹਦਾ ਮਤਲਬ ਤਿੰਨ ਦਿਨ ਜਿਹੜਾ ਲੰਗਰ ਚਲਾਇਆ ਉਹ ਸੱਚਾ ਸੌਦਾ ਨਹੀਂ ਸੀ।
ਚੌਥੇ ਦਿਨ ਹਜ਼ੂਰ ਸੱਚਾ ਸੌਦਾ ਕਰਨ ਲੱਗੇ। It means ਜਿਹੜਾ ਤਿੰਨ ਦਿਨ ਲੰਗਰ ਚਲਾਇਆ ਉਹ ਸੱਚਾ ਸੌਦਾ ਨਹੀਂ ਸੀ। ਇਹ ਤੁਸੀਂ ਵੀ ਧਿਆਨ ਵਿੱਚ ਰੱਖਿਓ, ਲੰਗਰ ਚਲਾਉਣਾ ਸੱਚਾ ਸੌਦਾ ਨਹੀਂ। ਐ ਤਾਂ ਕੋਈ ਬੰਦਾ ਵੀ ਲੱਖ ਰੁਪਈਆ ਤੁਸੀਂ ਲਾ ਕੇ ਸਵੇਰੇ ਲੰਗਰ ਸ਼ੁਰੂ ਕਰ ਦਿਓ, ਸ਼ਾਮ ਤੱਕ ਨਹੀਂ ਮੁੱਕਣਾ ਬਾਹਰ ਰੋਡ ਤੇ। ਤੇ ਸ਼ਾਮਾਂ ਨੂੰ ਕੋਈ ਬੰਦਾ ਕਹੇ ਮੈਂ ਵੀ ਸੱਚਾ ਸੌਦਾ ਕੀਤਾ ਜੀ, ਜਿਹੜਾ ਗੁਰੂ ਨਾਨਕ ਸਾਹਿਬ ਨੇ ਕੀਤਾ, ਸਾਰਾ ਦਿਨ ਲੰਗਰ ਚਲਾਇਆ ਜੀ। ਲੰਗਰ ਚਲਾਉਣਾ ਸੱਚਾ ਸੌਦਾ ਨਹੀਂ। ਲੰਗਰ ਚਲਾਉਣਾ ਗੁਰੂ ਘਰ ਦੀ ਮਰਿਆਦਾ ਜ਼ਰੂਰ ਹੈ ਕਿ ਪਹਿਲੇ ਪੰਗਤ ਪਾਛੈ ਸੰਗਤ, ਸੰਗਤ ਦੂਰੋਂ ਆਈ ਹੈ, ਥੋੜਾ ਛਕ ਛਕਾ ਕੇ ਬੈਠੇ, ਕਿਉਂ? ਪੇਟ ਦੀ ਭੁੱਖ ਕਰਕੇ ਧਿਆਨ ਉਧਰ ਨਾ ਰਵੇ, ਭੋਜਨ ਜ਼ਰੂਰੀ ਹੈ। ਪਰ ਲੰਗਰ ਚਲਾਉਣਾ ਸੱਚਾ ਸੌਦਾ ਨਹੀਂ ਹੈ। ਹੁਣ ਸੱਚਾ ਸੌਦਾ ਕੀ ਸੀ? ਪਾਤਸ਼ਾਹ ਨੇ ਚੌਥੇ ਦਿਨ ਸ਼ੁਰੂ ਕੀਤਾ। ਜਦੋਂ ਚੌਥਾ ਦਿਨ ਚੜਿਆ, ਸੈਂਕੜੇ ਸਾਧੂਆਂ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਮੁਖਾਤਿਬ ਹੋ ਕੇ ਬੋਲੇ, ਸਾਧੂ ਜਨੋ, ਤੁਹਾਨੂੰ ਰੱਬ ਨੇ ਉੱਤਮ ਜਨਮ ਮਾਨਸ ਦਿੱਤਾ ਹੈ, ਹੱਥ ਪੈਰ ਸਹੀ ਸਲਾਮਤ ਦਿੱਤੇ ਨੇ, ਫਿਰ ਕਿਰਤ ਬਿਰਤ ਕੋਈ ਕਰੋ। ਮੰਗ ਕੇ ਖਾਣ ਵਾਸਤੇ ਜਨਮ ਨਹੀਂ ਮਿਲਿਆ, ਮੰਗ ਕੇ ਕਿਉਂ ਖਾਂਦੇ ਹੋ? ਸਾਧੂ ਹੈਰਾਨ ਹੋ ਗਏ, ਤਿੰਨ ਦਿਨ ਤਾਂ ਲੰਗਰ ਛਕਾਉਂਦਾ ਰਿਹਾ, ਅੱਜ ਚੌਥੇ ਦਿਨ ਹੋਰ ਪਾਸਿਓਂ ਬੋਲ ਪਿਆ। ਤਿੰਨ ਦਿਨ ਤਾਂ ਆਪ ਛਕਾਉਂਦਾ ਰਿਹਾ ਬਿਠਾ ਕੇ, ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਚੌਥੇ ਦਿਨ ਹੋਰ ਪਾਸਿਓਂ ਬੋਲ ਪਏ। ਮਹਾਰਾਜ ਕਹਿੰਦੇ ਇਹ ਮੰਗ ਕੇ ਖਾਣ ਵਾਸਤੇ ਜਨਮ ਨਹੀਂ ਮਿਲਿਆ, ਹੱਥ ਪੈਰ ਸਹੀ ਸਲਾਮਤ ਨੇ, ਧਰਮ ਦੀ ਕਿਰਤ ਕਰੋ। ਚੁਰਾਸੀ ਲੱਖ ਜੂਨਾਂ ਚੋਂ ਸ੍ਰੇਸ਼ਟ ਦੇਹੀ ਮਿਲੀ ਹੈ, ਮੰਗ ਕੇ ਖਾਣ ਵਾਸਤੇ ਨਹੀਂ ਹੈ। ਸਾਧੂ ਚੁੱਪ ਕਰ ਗਏ। ਹਜ਼ੂਰ ਨੇ ਬਚਨ ਕਹੇ, ਅਗਲੀ ਗੱਲ, ਰੱਬ ਨੂੰ ਪਾਉਣ ਵਾਸਤੇ ਸਾਧ ਬਣੇ ਹੋ। ਜੇ ਰੱਬ ਨੂੰ ਪਾਉਣ ਵਾਸਤੇ ਸਾਧ ਬਣੇ ਹੋ, ਇਹ ਤੁਹਾਡਾ ਭੁਲੇਖਾ ਹੈ। ਆਪਣੇ ਘਰ ਦੇ ਪਰਿਵਾਰ ਦੇ ਬੱਚਿਆਂ ਨੂੰ ਛੱਡ ਕੇ ਤੁਸੀਂ ਬਾਹਰ ਰੱਬ ਲੱਭਣ ਤੁਰ ਪਏ ਹੋ। ਜਿਹਨੂੰ ਘਰ ਪਰਿਵਾਰ ਬੱਚਿਆਂ ਚੋਂ ਰੱਬ ਨਹੀਂ ਮਿਲਿਆ, ਉਹਨੂੰ ਬਾਹਰ ਜੰਗਲਾਂ ਚੋਂ ਰੱਬ ਕਿੱਥੇ ਦਿਸ ਜਾਏਗਾ? ਤੁਹਾਨੂੰ ਆਪਣੇ ਘਰ ਦੇ ਮਾਸੂਮ ਬੱਚਿਆਂ ਚੋਂ ਰੱਬ ਦੀ ਝਲਕ ਨਹੀਂ ਪਈ, ਦੱਸੋ ਤੁਸੀਂ ਹੋਰ ਕਿਸੇ ਵਿੱਚੋਂ ਕੀ ਰੱਬ ਵੇਖ ਲਓਗੇ? ਰੱਬ ਸਾਰਿਆਂ ਵਿੱਚ ਸਮਾਇਆ ਹੋਇਆ ਹੈ। ਪਰਿਵਾਰ ਬੱਚੇ ਛੱਡ ਕੇ ਜੰਗਲਾਂ 'ਚ ਘੁੰਮਣ ਨਾਲ ਰੱਬ ਨਹੀਂ ਮਿਲਦਾ। ਜਦੋਂ ਹਜ਼ੂਰ ਨੇ ਆਹ ਗੱਲ ਕਹੀ ਤਾਂ ਸਾਧੂਆਂ ਦੇ ਹੱਥ ਜੁੜ ਗਏ। ਹੁਣ ਗੁਰੂ ਨਾਨਕ ਸਾਹਿਬ ਸਮਝਾ ਰਹੇ ਹੋਣ ਤੇ ਸਾਧੂ ਨਾ ਸਮਝਣ, ਇਹ ਕਿਵੇਂ ਹੋ ਸਕਦਾ ਹੈ? ਹੱਥ ਜੋੜ ਸਾਧੂਆਂ ਨੇ ਫਿਰ ਇੱਕ ਗੱਲ ਕਹੀ, ਕਹਿੰਦੇ ਮਹਾਰਾਜ ਤੁਸੀਂ ਕਹਿੰਦੇ ਹੋ ਘਰਾਂ ਨੂੰ ਜਾਓ, ਧਰਮ ਦੀ ਕੋਈ ਕਿਰਤ ਕਰੋ, ਹੱਥ ਦਿੱਤੇ ਨੇ ਕੋਈ ਕੰਮ ਕਰੋ, ਪਰਿਵਾਰ ਬੱਚਿਆਂ 'ਚ ਰਹੋ। ਮਹਾਰਾਜ ਕਿਸੇ ਨੂੰ ਪੰਜ ਸਾਲ ਹੋ ਗਏ ਘਰ ਛੱਡਿਆਂ, ਕਿਸੇ ਨੂੰ ਦਸ ਸਾਲ ਹੋ ਗਏ, ਕਿਹੜਾ ਮੂੰਹ ਲੈ ਕੇ ਘਰ ਜਾਈਏ? ਮਹਾਰਾਜ ਪੈਸੇ ਨਹੀਂ ਕੋਈ ਕਮਾਏ। ਜਿਹਨੇ ਕੋਈ ਕੰਮ ਨਾ ਨਾ ਕੀਤਾ ਹੋਵੇ ਉਹ ਘਰ ਨਹੀਂ ਆਉਂਦਾ।
ਜਿਹੜੇ ਸਵੇਰੇ ਜੌਬ ਤੇ ਜਾਂਦੇ, ਉਹ ਸ਼ਾਮ ਨੂੰ ਘਰ ਆਉਂਦੇ ਨੇ। ਕਿਉਂ ਬਈ ਦਿਹਾੜੀ ਲੱਗ ਗਈ ਹੈ, ਚਾਰ ਪੈਸਿਆਂ ਦਾ ਕੰਮ ਹੋਇਆ। ਜਿਹੜਾ ਨਸ਼ੇੜੀ ਹੋਵੇ, ਆਉਂਦਾ ਵੀ ਦੱਸੋ ਘਰਾਂ ਨੂੰ? ਜਿਹਨੇ ਪੈਸਾ ਹੀ ਨਹੀਂ ਕੋਈ ਕਮਾਇਆ, ਉਹ ਵੜਦਾ ਹੀ ਨਹੀਂ ਘਰ। ਜਿਹੜਾ ਸਵੇਰ ਤੋਂ ਸ਼ਾਮ ਤੇ ਕੰਮ ਤੇ, ਉਹ ਘਰ ਨੂੰ ਆਉਂਦਾ। ਸਾਧੂਆਂ ਕਿਹਾ, ਮਹਾਰਾਜ, ਪੈਸਾ ਕਮਾਇਆ ਹੀ ਨਹੀਂ ਕੋਈ, ਘਰ ਜਾ ਕੇ ਕਿਹੜਾ ਮੂੰਹ ਵਿਖਾਵਾਂਗੇ? ਅਸੀਂ ਕੋਈ ਕੰਮ ਹੀ ਨਹੀਂ ਕੀਤਾ, ਮੰਗ ਕੇ ਖਾ ਲਈਦਾ, ਲੋਕੀ ਦੇ ਦਿੰਦੇ ਨੇ, ਕੱਪੜਾ ਮਿਲ ਜਾਂਦਾ। ਮਹਾਰਾਜ, ਹੁਣ ਕਿਹੜਾ ਮੂੰਹ ਲੈ ਕੇ ਘਰ ਜਾਈਏ? ਪਾਤਸ਼ਾਹ ਨੇ ਕਿਹਾ, ਕਿਰਤ ਕਰੋਗੇ? ਆ ਲਓ, ਮੈਂ ਤੁਹਾਨੂੰ ਪੈਸੇ ਦਿੰਨਾ। ਹਜ਼ੂਰ ਕੋਲ ਜਿੰਨੇ ਪੈਸੇ ਬਚੇ ਸੀ, ਧੇਲਾ, ਦੋ ਧੇਲੇ, ਆਨੇ, ਦੋ ਆਨੇ, ਚਾਰ ਆਨੇ, ਸਭ ਨੂੰ ਵੰਡ ਦਿੱਤੇ। ਇਹਦੇ ਨਾਲ ਕੰਮ ਕਰੋ, ਕਿਰਤ ਕਰੋ, ਸੌਦਾ ਖਰੀਦੋ, ਵਪਾਰ ਕਰੋ, ਕੋਈ ਖੇਤੀ ਜ਼ਮੀਨ ਲੈ ਕੇ ਖੇਤੀ ਕਰੋ, ਆ ਲਓ ਪੈਸੇ ਲੈ ਜਾਓ। ਪੈਸੇ ਦੀ ਵੈਲਿਊ ਸੀ ਉਸ ਵਕਤ। ਤੁਹਾਡੇ 'ਚ ਜਿਹੜੇ ਸੱਠ ਸਾਲ ਦੀ ਬੰਦੇ ਬੈਠੇ ਨੇ ਉਮਰ ਵਾਲੇ, ਚਾਲੀ ਸਾਲ ਪਹਿਲਾਂ ਜਿਹੜੇ ਬੰਦੇ ਕੋਲ ਸੌ ਦਾ ਨੋਟ ਹੁੰਦਾ ਸੀ, ਉਹਨੂੰ ਕਹਿੰਦੇ ਬੰਦਾ ਅਮੀਰ ਹੈ। ਜਿਹੜਾ ਸਾਈਕਲ ਕਢਾਉਂਦਾ ਸੀ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ, ਕਹਿੰਦੇ ਵੀ ਉਹਨੇ ਸਾਈਕਲ ਕਢਾਇਆ, ਇਹਦਾ ਮਤਲਬ ਉਦੋਂ ਵੈਲਿਊ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀ ਲਿਖਤ ਹੈ, ਸ਼ੇਰੇ ਪੰਜਾਬ ਦੇ ਰਾਜ ਵਿੱਚ ਪੈਸੇ ਦੀ ਇੰਨੀ ਵੈਲਿਊ ਸੀ ਕਿ ਸ਼ੇਰੇ ਪੰਜਾਬ ਦੇ ਰਾਜ ਦਾ ਇੱਕ ਰੁਪਈਆ ਫਰਾਂਸੀਸੀ ਹਕੂਮਤ ਦੇ ਤੇਰਾਂ ਡਾਲਰ ਬਣਦੇ ਸੀ। ਅੱਜ ਕਰੰਸੀ ਕਿੱਥੇ ਥੱਲੀ ਚਲੀ ਗਈ। ਉਹਨਾਂ ਦਾ ਇੱਕ ਡਾਲਰ ਹੈ ਤੇ ਸਾਡੇ ਅੱਸੀ। ਕਦੇ ਸਾਡਾ ਇੱਕ ਰੁਪਈਆ, ਉਹਨਾਂ ਦੇ ਤੇਰਾਂ ਡਾਲਰ। ਅੰਗਰੇਜ਼ ਐਵੇਂ ਨਹੀਂ ਇਸ ਧਰਤੀ ਵੱਲ ਆਏ। ਕਈ ਅੰਗਰੇਜ਼ ਕਈ ਦਹਾਕੇ, ਸਾਧ ਸੰਗਤ, ਨੌਕਰੀ ਕਰਦੇ ਰਹੇ ਪਹਿਲਾਂ ਸ਼ੇਰੇ ਪੰਜਾਬ ਦੇ ਕੋਲ ਆ ਕੇ, ਵੀ ਇਧਰਲਾ ਇੱਕ ਰੁਪਈਆ, ਉਧਰ ਤੇਰਾਂ ਡਾਲਰ ਬਣਦੇ ਨੇ ਜਾ ਕੇ। ਇੰਨੀ ਕਰੰਸੀ ਉੱਚੀ ਸੀ। ਅੰਗਰੇਜ਼ਾਂ ਨੂੰ, ਅੰਗਰੇਜ਼ੀ ਹਕੂਮਤ ਨੂੰ, ਬ੍ਰਿਟਿਸ਼ ਹਕੂਮਤ ਨੂੰ ਵਿਚਾਰ ਕਰਨੀ ਪਈ, ਸ਼ੇਰੇ ਪੰਜਾਬ ਦਾ ਰਾਜ ਇੰਨਾ ਸਟਿਲ ਤੇ ਸਟੇਬਲ ਕਿਉਂ ਹੈ? ਚਾਲੀ ਸਾਲ ਰਾਜ ਕੀਤਾ। ਫਿਰ ਉਹਨਾਂ ਦੇ ਸਾਹਮਣੇ ਇੱਕ ਗੱਲ ਆਈ ਜਿਹਦੀ ਨਕਲ ਅੰਗਰੇਜ਼ ਮਾਰ ਗਏ, ਪਰ ਮਾਫ ਕਰਿਓ, ਸਿੱਖ ਫਿਰ ਖਾਲੀ ਰਹਿ ਗਏ। ਉਹ ਸਭ ਤੋਂ ਕੀਮਤੀ ਗੱਲ ਅੰਗਰੇਜ਼ਾਂ ਨੇ ਨੋਟ ਕੀਤੀ, ਸ਼ੇਰੇ ਪੰਜਾਬ ਦਾ ਰਾਜ ਚਾਲੀ ਸਾਲ ਤੋਂ ਸਟਿਲ ਤੇ ਸਟੇਬਲ ਚੱਲਿਆ ਕਿਉਂ? ਇਹਨੇ ਐਜੂਕੇਸ਼ਨ ਨੂੰ ਪ੍ਰੈਫਰੈਂਸ ਦਿੱਤੀ ਹੈ। ਸ਼ੇਰੇ ਪੰਜਾਬ ਦੇ ਰਾਜ ਦੀ ਪਾਲਿਸੀ ਸੀ ਇੱਕ ਨੰਬਰ ਤੇ, ਗੁਰਦੁਆਰਾ ਬਣਾਓ, ਜ਼ਮੀਨ ਮੈਂ ਨਾਮ ਲਾਵਾਂਗਾ। ਜਿੰਨੇ ਇਤਿਹਾਸਕ ਗੁਰਦੁਆਰੇ ਸ਼ੇਰੇ ਪੰਜਾਬ ਨੇ ਜ਼ਮੀਨ ਨਾਮ ਲਾਈ ਹੈ। ਗੁਰਦੁਆਰੇ ਦੇ ਨਾਮ ਨਾਲ ਜ਼ਮੀਨ ਲੱਗੇਗੀ, ਪਰ ਸ਼ਰਤ ਇੱਕ ਰਹੇਗੀ, ਗੁਰਦੁਆਰੇ ਦੇ ਨਾਲ।